ਹਾਈ ਕੋਰਟ ਨੇ ਸਖਤ ਰੁਖ ਅਪਣਾਇਆ ਹੈ। ਜੱਜ ਸਾਹਿਬ ਦੇ ਹੁਕਮ ਦੇ ਨਾਲ ਪੰਜਾਬ ਸਰਕਾਰ ਕਸੂਤੀ ਫਸਦੀ ਦਿਖਾਈ ਦੇ ਰਹੀ ਹੈ। ਮੁੱਖ ਸਕੱਤਰ ਨੂੰ ਹੁਕਮ ਦਿੱਤੇ ਗਏ ਨੇ ਕਿ ਜਿਹੜੀ ਇਸ਼ਤਿਹਾਰਬਾਜ਼ੀ ਹੋਈ ਹੈ ਸਰਕਾਰ ਵੱਲੋਂ ਤੇ ਨਵੀਆਂ ਗੱਡੀਆਂ ਪੁਲਿਸ ਲਈ ਖਰੀਦੀਆਂ ਗਈਆਂ ਨੇ, ਉਸ ਦਾ ਵੇਰਵਾ ਸਾਂਝਾ ਕੀਤਾ ਜਾਵੇ। ਔਰ ਇੱਕ ਮਿਲੀ ਜਾਣਕਾਰੀ ਦੇ ਮੁਤਾਬਕ ਮੰਨਿਆ ਜਾ ਰਿਹਾ ਹੈ ਕਿ ਸਿਰਫ ਇਹ ਪੰਜਾਬ ਸਰਕਾਰ ਕੋਲ ਆਖਰੀ ਮੌਕਾ ਹੈ। ਅਗਲੀ ਸੁਣਵਾਈ ਹਾਈ ਕੋਰਟ ਦੇ ਵਿੱਚ 11 ਮਾਰਚ ਨੂੰ ਹੋਣ ਜਾ ਰਹੀ ਹੈ। ਜਿੰਨੇ ਦਿਨ ਬਾਕੀ ਬਚੇ ਨੇ, ਇਹਨਾਂ ਦਿਨਾਂ ਦੇ ਵਿੱਚ ਹੁਣ ਜਾਣਕਾਰੀ ਵੱਖ-ਵੱਖ ਵਿਭਾਗਾਂ ਤੋਂ ਇਕੱਠੀ ਕਰਕੇ ਕਿ ਕਿਹੜੇ-ਕਿਹੜੇ ਸਮੇਂ ਦੇ ਵਿੱਚ ਕਿੰਨੇ ਇਸ਼ਤਿਹਾਰ ਦਿੱਤੇ ਗਏ, ਕਿੰਨਾ ਖਰਚਾ ਆਇਆ, ਇਹ ਜਾਣਕਾਰੀ ਪੰਜਾਬ ਸਰਕਾਰ ਨੂੰ ਹੁਣ ਦੇਣੀ ਲਾਜ਼ਮੀ ਹੋਵੇਗੀ। ਕਿਉਂਕਿ ਪੰਜਾਬ ਸਰਕਾਰ ਨੂੰ ਜਦੋਂ ਇਹ ਹੁਕਮ ਦਿੱਤਾ ਗਿਆ ਤਾਂ ਸਮਾਂ ਮੰਗ ਲਿਆ ਗਿਆ ਸਰਕਾਰ ਦੇ ਵੱਲੋਂ ਕਿ ਇਹ ਸਾਰੀ ਜਾਣਕਾਰੀ ਦੇਣ ਦੇ ਲਈ ਸਾਨੂੰ ਸਮਾਂ ਚਾਹੀਦਾ। ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਕਰ ਰਹੇ ਜੱਜ ਸਹਿਬਾਨ ਨੇ ਮੰਨਿਆ ਵੀ ਕਿ ਹਾਂ ਠੀਕ ਹੈ, ਇਸ ਲਈ ਸਮਾਂ ਲੱਗਦਾ, ਜਾਣਕਾਰੀ ਇਕੱਤਰ ਕਰਨ ਦੇ ਲਈ ਸਮਾਂ ਦੇ ਦਿੱਤਾ ਜਾਂਦਾ ਹੈ। ਤੇ ਅਗਲੀ ਸੁਣਵਾਈ ਜਿਹੜੀ 11 ਮਾਰਚ ਨੂੰ ਹੋਣੀ ਹੈ। ਤਾਂ ਪੰਜਾਬ ਸਰਕਾਰ ਨੇ ਇਸ਼ਤਿਹਾਰਾਂ ਤੇ ਕਿੰਨੇ ਪੈਸੇ ਖਰਚੇ ਨੇ, ਹੁਣ ਤੱਕ ਆਰਟੀਆਈ ਦੇ ਵਿੱਚ ਬਹੁਤ ਸਾਰੇ ਆਰਟੀਆਈ ਐਕਟਿਵਿਸਟ ਨੇ ਜਿਹੜੇ ਉਹ ਜਾਣਕਾਰੀ ਮੰਗਦੇ ਨੇ ਤੇ ਉਹਨਾਂ ਨੂੰ ਜਾਣਕਾਰੀ ਨਹੀਂ ਮਿਲਦੀ। ਹੁਣ ਸਿੱਧਾ ਤਲਬ ਕੀਤੀ ਹੈ ਰਿਪੋਰਟ ਹਾਈ ਕੋਰਟ ਨੇ। ਦਰਅਸਲ ਕੋਈ ਜਿਹੜੀ ਪਟੀਸ਼ਨ ਪਈ ਸੀ, ਉਹ ਸਿਰਫ ਇਸ ਕਰਕੇ ਨਹੀਂ ਸੀ ਪਈ ਕਿ ਜਿਹੜੇ ਇਸ਼ਤਿਹਾਰ ਪੰਜਾਬ ਸਰਕਾਰ ਨੇ ਕਿੰਨੇ ਵਰਤੇ ਨੇ, ਉਸ ਤੇ ਖਰਚਾ ਕਿੰਨਾ ਕੀਤਾ, ਨਵੀਆਂ ਗੱਡੀਆਂ ਖਰੀਦੀਆਂ ਗਈਆਂ ਨੇ ਅਧਿਕਾਰੀਆਂ ਦੇ ਲਈ, ਉਸ ਦੇ ਉੱਤੇ ਕਿੰਨਾ ਖਰਚ ਹੋਇਆ, ਇਹ ਪਟੀਸ਼ਨ ਨਹੀਂ ਪਈ। ਪਟੀਸ਼ਨ ਕੋਈ ਹੋਰ ਮਸਲੇ ਦੇ ਉੱਤੇ ਸੀ, ਪਰ ਇੱਥੇ ਤੱਕ ਗੱਲ ਪੁੱਜੀ ਕਿਵੇਂ? ਕਿਉਂਕਿ ਇੱਕ ਕੇਸ ਦੇ ਵਿੱਚ ਫੋਰੈਂਸਿਕ ਲੈਬ ਦੇ ਲਈ ਜਿਹੜੇ ਉਪਕਰਨ ਨੇ, ਉੱਥੇ ਇਹ ਕਿਹਾ ਗਿਆ ਸੰਬੰਧਿਤ ਅਧਿਕਾਰੀ ਦੇ ਵੱਲੋਂ, ਡਾਇਰੈਕਟਰ ਦੇ ਵੱਲੋਂ ਕਿ ਸਾਡੇ ਕੋਲ ਇਸ ਸਮੇਂ ਦੇ ਵਿੱਚ ਸਹੀ ਸਮੇਂ ਦੇ ਉੱਤੇ ਕਾਰਵਾਈ ਕਰਨ ਦੇ ਲਈ ਉਪਕਰਨ ਨਹੀਂ, ਸਾਨੂੰ ਬਜਟ ਨਹੀਂ ਮਿਲਦਾ, ਨਿਯਮਤ ਤੌਰ ਦੇ ਉੱਤੇ ਜਿਹੜਾ ਇੱਕ ਬਜਟ ਚਾਹੀਦਾ ਸਾਨੂੰ, ਇਸ ਦੇ ਕਰਕੇ ਅਸੀਂ ਇਹ ਕੰਮ ਸਹੀ ਢੰਗ ਤੇ ਸਹੀ ਸਮੇਂ ਦੇ ਉੱਤੇ ਕਰ ਨਹੀਂ ਪਾਉਂਦੇ। ਤੇ ਹਾਈ ਕੋਰਟ ਦੇ ਜੱਜ ਸਾਹਿਬ ਨੂੰ ਲੱਗਿਆ ਕਿ ਜੇਕਰ ਅਜਿਹੇ ਇੰਪੋਰਟੈਂਟ ਤੇ ਮਹੱਤਵਪੂਰਨ ਮਾਮਲਿਆਂ ਦੇ ਵਿੱਚ ਬਜਟ ਨਹੀਂ ਹੈ, ਤਾਂ ਉਹਨਾਂ ਨੇ ਫਿਰ ਪੰਜਾਬ ਸਰਕਾਰ ਨੂੰ ਸਵਾਲ ਕੀਤਾ ਕਿ ਜਿਹੜੇ ਲਗਾਤਾਰ ਬਜਟ ਦੇ ਵਿੱਚੋਂ ਇਸ਼ਤਿਹਾਰ ਦਿੱਤੇ ਜਾ ਰਹੇ ਨੇ, ਜਿਹੜੀਆਂ ਨਵੀਆਂ ਗੱਡੀਆਂ ਖਰੀਦੀਆਂ ਗਈਆਂ ਨੇ, ਉਹ ਪੈਸਾ ਕਿੱਥੋਂ ਆ ਰਿਹਾ? ਤਾਂ ਫਿਰ ਇਸ ਸ਼ੰਕੇ ਨੂੰ ਲੈ ਕੇ ਹੀ, ਇਸ਼ਤਿਹਾਰਬਾਜ਼ੀ ਨੂੰ ਲੈ ਕੇ ਵੇਰਵੇ ਮੰਗੇ ਗਏ ਨੇ। ਇੱਕ ਪਾਸੇ ਤਾਂ ਜ਼ਰੂਰੀ ਸਮਾਨ ਦੇ ਲਈ, ਜ਼ਰੂਰੀ ਜਿੱਥੇ ਸਹੂਲਤਾਂ ਪ੍ਰਦਾਨ ਕਰਾਉਣੀਆਂ ਨੇ ਸਿਸਟਮ ਨੂੰ ਚਲਾਉਣ ਲਈ, ਉੱਥੇ ਤਾਂ ਦੇਣ ਲਈ ਸਰਕਾਰ ਕੋਲ ਪੈਸੇ ਨਹੀਂ, ਪਰ ਇਸ਼ਤਿਹਾਰਾਂ ਦੇ ਉੱਤੇ ਪੈਸੇ ਕਿਵੇਂ ਆ ਗਏ? ਇਸ ਗੱਲ ਨੂੰ ਲੈ ਕੇ ਜਿਹੜੀ ਸੁਣਵਾਈ ਹੋਈ ਹੈ ਤੇ ਜਿਹੜੇ ਵੇਰਵੇ ਸਾਹਮਣੇ ਆਏ ਨੇ, ਉਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦਰਅਸਲ ਸੀਨੀਅਰ ਪੱਤਰਕਾਰ ਸੰਦੀਪ ਕੁਮਾਰ ਮਾਨਾ, ਜਿਹੜੇ ਕਿ ਅਜੀਤ ਅਖਬਾਰ ਲਈ ਕੰਮ ਕਰਦੇ ਨੇ, ਉਹਨਾਂ ਦੀ ਰਿਪੋਰਟ ਹੈ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਸੂਬੇ ਵਿੱਚ ਇਸ਼ਤਿਹਾਰਾਂ ਤੇ ਹੋਏ ਖਰਚ ਤੇ ਪੁਲਿਸ ਅਧਿਕਾਰੀਆਂ ਲਈ ਖਰੀਦੇ ਗਏ ਨਵੇਂ ਵਾਹਨਾਂ ਦੇ ਵੇਰਵੇ ਦੇਣ ਲਈ 4 ਹਫ਼ਤਿਆਂ ਦਾ ਆਖਰੀ ਮੌਕਾ ਦਿੱਤਾ ਹੈ। ਅਦਾਲਤ ਨੇ ਹੁਕਮ ਸਰਕਾਰ ਦੀ ਉਸ ਦਲੀਲ ਤੇ ਵਿਚਾਰ ਕਰਦੇ ਹੋਏ ਦਿੱਤਾ ਹੈ ਜਿਸ ਵਿੱਚ ਕਿਹਾ ਗਿਆ ਸੀ ਕਿ ਇੱਕ ਸਮਾਂ ਚਾਹੀਦਾ ਹੈ ਇਸ ਦੇ ਉੱਤੇ ਸਾਰੇ ਪ੍ਰੋਸੈਸ ਨੂੰ ਪੂਰਾ ਕਰਨ ਲਈ। ਤਾਂ justice sandeep moudgil ਨੇ ਕਿਹਾ ਕਿ ਸਰਕਾਰ ਵੱਲੋਂ ਦਿੱਤੀ ਗਈ ਇਸ ਦਲੀਲ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹ ਜਾਣਕਾਰੀ ਵੱਖ-ਵੱਖ ਸਰੋਤਾਂ ਤੇ ਵਿਭਾਗਾਂ ਤੋਂ ਇਕੱਠੀ ਕੀਤੀ ਜਾਣੀ ਹੈ, ਇਸ ਕਰਕੇ ਸਮਾਂ ਦਿੱਤਾ ਜਾਂਦਾ ਹੈ। ਇਸ ਨੂੰ ਅਸਲ ਅਤੇ ਵਾਜਬ ਮੰਨਦੇ ਹੋਏ ਸਰਕਾਰ ਨੂੰ 4 ਹਫ਼ਤਿਆਂ ਦਾ ਆਖਰੀ ਮੌਕਾ ਦੇ ਦਿੱਤਾ ਗਿਆ ਹੈ।
ਇਹ ਮਾਮਲਾ ਇੱਕ ਨਿਯਮਤ ਜ਼ਮਾਨਤ ਪਟੀਸ਼ਨ ਨਾਲ ਸੰਬੰਧਿਤ ਹੈ, ਜਿਸ ਵਿੱਚ ਦੋਸ਼ੀ ਦੀ ਗ੍ਰਿਫਤਾਰੀ ਦੀ ਮਿਤੀ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ ਸੀ। ਪਟੀਸ਼ਨਕਰਤਾ ਦੇ ਵਕੀਲ ਨੇ ਦਲੀਲ ਦਿੱਤੀ ਕਿ ਦੋਸ਼ੀ ਨੂੰ 14 ਸਤੰਬਰ 2023 ਨੂੰ ਹਿਰਾਸਤ ਵਿੱਚ ਲਿਆ ਗਿਆ, ਪਰ ਹੈਰਾਨੀ ਦੀ ਗੱਲ ਹੈ ਕਿ ਪੁਲਿਸ ਦੇ ਰਿਕਾਰਡ ਦੇ ਵਿੱਚ ਜਿਹੜੀ ਗ੍ਰਿਫਤਾਰੀ ਦੀ ਮਿਤੀ ਉਹ 16 ਸਤੰਬਰ, ਯਾਨੀ ਕਿ 2 ਘੰਟਿਆਂ ਬਾਅਦ, 2 ਦਿਨਾਂ ਬਾਅਦ ਪਾਈ ਗਈ। 14 ਸਤੰਬਰ 2023 ਨੂੰ ਗ੍ਰਿਫਤਾਰੀ ਹੋਈ, ਪਰ ਰਿਕਾਰਡ ਦੇ ਵਿੱਚ ਗ੍ਰਿਫਤਾਰੀ ਦੀ ਜਿਹੜੀ ਤਾਰੀਖ ਮਿਲਦੀ ਹੈ ਉਹ 16 ਸਤੰਬਰ 2023 ਮਿਲਦੀ ਹੈ। ਤਾਂ ਲਗਭਗ 48 ਘੰਟਿਆਂ ਦਾ ਸਮੇਂ ਤੋਂ ਬਾਅਦ ਜਿਹੜੀ ਹੈ ਰਿਕਾਰਡ ਦੇ ਵਿੱਚ ਕਿਉਂ ਪਾਇਆ ਗਿਆ? ਗੱਲ ਇੱਥੇ ਹੀ ਨਹੀਂ ਮੁੱਕਦੀ। ਇਸ ਤੋਂ ਇਲਾਵਾ ਅਦਾਲਤ ਨੇ ਰਾਜ ਸਰਕਾਰ ਦੀ ਉਸ ਦਲੀਲ ਦਾ ਵੀ ਨੋਟਿਸ ਲਿਆ, ਜਿਸ ਵਿੱਚ ਕਿਹਾ ਗਿਆ ਸੀ ਕਿ ਫੋਰੈਂਸਿਕ ਸਾਇੰਸ ਲੈਬ ਨੂੰ ਅਪਰਾਧਾਂ ਦੀ ਜਾਂਚ ਲਈ ਆਧੁਨਿਕ ਤਕਨੀਕੀ ਉਪਕਰਨ ਖਰੀਦਣ ਲਈ ਲੋੜੀਂਦਾ ਬਜਟ ਨਹੀਂ ਮਿਲ ਰਿਹਾ। ਅਦਾਲਤ ਨੇ ਇਸ ਤੇ ਇਤਰਾਜ਼ ਜਤਾਇਆ ਤੇ ਕਿਹਾ ਕਿ ਜਦੋਂ ਸਰਕਾਰ ਇਸ਼ਤਿਹਾਰਾਂ ਅਤੇ ਹੋਰ ਖਰਚਿਆਂ ਤੇ ਭਾਰੀ ਰਕਮ ਖਰਚ ਕਰ ਰਹੀ ਹੈ, ਤਾਂ ਫਿਰ ਫੋਰੈਂਸਿਕ ਸਾਇੰਸ ਲੈਬਾਂ ਲਈ ਫੰਡਾਂ ਦੀ ਘਾਟ ਕਿਉਂ ਹੈ? ਸਰਕਾਰ ਨੇ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕਰਕੇ ਇਸ ਹੁਕਮ ਨੂੰ ਵਾਪਸ ਲੈਣ ਦੀ ਅਪੀਲ ਵੀ ਕੀਤੀ ਸੀ। ਹਾਲਾਂਕਿ ਅਦਾਲਤ ਨੇ ਇਸ ਨੂੰ ਰੱਦ ਕਰ ਦਿੱਤਾ ਤੇ ਕਿਹਾ ਕਿ ਹੁਕਮ ਵਾਪਸ ਲੈਣ ਦਾ ਕੋਈ ਠੋਸ ਕਾਰਨ ਨਹੀਂ ਦਿੱਤਾ ਗਿਆ। ਅਦਾਲਤ ਨੇ ਆਪਣੇ ਹੁਕਮ ਵਿੱਚ ਇਹ ਵੀ ਜਿਹੜੀ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਫੋਰੈਂਸਿਕ ਸਾਇੰਸ ਲੈਬ ਪੰਜਾਬ ਦੇ ਡਾਇਰੈਕਟਰ ਡਾਕਟਰ ਅਸ਼ਵਨੀ ਕਾਲੀਆ ਨੇ ਸਪਸ਼ਟ ਤੌਰ ਤੇ ਮੰਨਿਆ ਸੀ ਕਿ ਬਠਿੰਡਾ, ਅੰਮ੍ਰਿਤਸਰ, ਲੁਧਿਆਣਾ ਵਿਖੇ ਸਥਿਤ ਜਿਹੜੀਆਂ ਤਿੰਨ ਖੇਤਰੀ ਫੋਰੈਂਸਿਕ ਸਾਇੰਸ ਲੈਬਾਂ ਲਈ ਲੋੜੀਂਦੇ ਉਪਕਰਨਾਂ ਲਈ ਖਰੀਦ ਲਈ ਫੰਡਾਂ ਦੀ ਬਹੁਤ ਜ਼ਿਆਦਾ ਘਾਟ ਹੈ। ਅਦਾਲਤ ਨੇ ਨਿਰਦੇਸ਼ ਦਿੱਤਾ ਕਿ ਮੁੱਖ ਸਕੱਤਰ ਨੂੰ ਇਸ ਵਿੱਤੀ ਵਰ੍ਹੇ 1 ਅਪ੍ਰੈਲ 2024 ਨੂੰ ਤੋਂ ਲੈ ਕੇ 20 ਜਨਵਰੀ 2025 ਤੱਕ ਸਰਕਾਰੀ ਇਸ਼ਤਿਹਾਰਾਂ ਤੇ ਹੋਏ ਖਰਚ ਤੇ ਪੁਲਿਸ ਅਧਿਕਾਰੀਆਂ ਲਈ ਖਰੀਦੇ ਗਏ ਨਵੇਂ ਵਾਹਨਾਂ ਦੀ ਜਿਹੜੀ ਜਾਣਕਾਰੀ ਪੇਸ਼ ਕਰਾਉਣੀ ਪਵੇਗੀ। ਇਹ ਜਾਣਕਾਰੀ ਅਗਲੀ ਸੁਣਵਾਈ ਤੋਂ 3 ਦਿਨ ਪਹਿਲਾਂ ਅਦਾਲਤ ਦੇ ਰਜਿਸਟਰਾਰ ਨੂੰ ਜਮ੍ਹਾਂ ਕਰਵਾਉਣੀ ਪਵੇਗੀ ਤੇ ਇਸ ਦੀ ਇੱਕ ਅਗਾਊਂ ਕਾਪੀ ਪਟੀਸ਼ਨਰ ਦੇ ਵਕੀਲ ਨੂੰ ਭੇਜਣੀ ਪਵੇਗੀ। ਇਸ ਮਾਮਲੇ ਦੀ ਅਗਲੀ ਸੁਣਵਾਈ 11 ਮਾਰਚ ਨੂੰ ਹੋਣੀ ਹੈ। ਗੱਲ ਕਿੱਥੋਂ ਸ਼ੁਰੂ ਹੋਈ ਸੀ ਤੇ ਪੁੱਜ ਕਿਸ ਪਾਸੇ ਗਈ? ਦਰਅਸਲ ਇੱਕ ਕੇਸ ਦੇ ਵਿੱਚ, ਜਿਸ ਦੇ ਵਿੱਚ ਦੋਸ਼ੀ ਜਿਹੜਾ ਸੀ ਮੁਲਜ਼ਮ ਪਾਏ ਗਏ, ਉਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਤੇ 16 ਸਤੰਬਰ 2023 ਨੂੰ ਦਿਖਾਈ ਗਈ ਰਿਕਾਰਡ 'ਚ, ਹੋਈ ਸੀ 14 ਸਤੰਬਰ 2023 ਨੂੰ। ਤੇ ਉੱਥੇ ਫਿਰ ਕਿਤੇ ਜਾਂਚ ਜਿਹੜੀ ਪੜਤਾਲ ਹੋਣੀ ਸੀ, ਘੋਖ ਹੋਣੀ ਸੀ ਫੋਰੈਂਸਿਕ ਲੈਬ 'ਚ, ਉੱਥੇ ਇਹ ਬਹਾਨਾ ਲਾ ਦਿੱਤਾ ਗਿਆ ਕਿ ਉੱਥੇ ਉਪਕਰਨ ਦੇ ਲਈ ਸਹੀ ਢੰਗ ਨਾਲ ਫੰਡ ਨਹੀਂ ਮਿਲਦਾ। ਬਕਾਇਦਾ ਤੌਰ ਦੇ ਉੱਤੇ ਹਵਾਲਾ ਦਿੱਤਾ ਗਿਆ ਹਾਈ ਕੋਰਟ ਦੇ ਵਿੱਚ ਕਿ ਕਿਸ ਨੇ ਕਿਹਾ ਸੀ ਇਸ ਮਸਲੇ ਦੇ ਵਿੱਚ ਕਿ ਫੰਡ ਨਹੀਂ ਮਿਲਦੇ, ਸਹੀ ਸਮੇਂ ਤੇ ਬਜਟ ਨਹੀਂ ਮਿਲਦਾ, ਜਿਸ ਕਰਕੇ ਕੰਮਾਂ ਦੇ ਵਿੱਚ ਰੁਕਾਵਟ ਆਉਂਦੀ ਹੈ ਜਾਂ ਦੇਰੀ ਹੁੰਦੀ ਹੈ। ਤਾਂ ਫਿਰ ਜੱਜ ਨੇ ਇਸ ਗੱਲ ਦਾ ਨੋਟਿਸ ਲੈਂਦਿਆਂ ਹੋਇਆਂ ਇਸ ਮਾਮਲੇ ਦੇ ਵਿੱਚ ਮੁੱਖ ਸਕੱਤਰ ਨੂੰ 1 ਅਪ੍ਰੈਲ 2024 ਤੋਂ ਲੈ ਕੇ 20 ਜਨਵਰੀ 2025 ਤੱਕ ਜਿੰਨੇ ਵੀ ਸਮਾਂ ਇਹ ਬਣਦਾ ਹੈ, ਘੱਟੋ ਘੱਟ ਇਸ ਸਮੇਂ ਦੇ ਦੌਰਾਨ ਕਿੰਨੇ ਸਰਕਾਰੀ ਇਸ਼ਤਿਹਾਰ ਦਿੱਤੇ ਗਏ, ਕਿੰਨਾ ਖਰਚਾ ਹੋਇਆ ਤੇ ਕਿੰਨੀਆਂ ਪੁਲਿਸ ਅਧਿਕਾਰੀਆਂ ਲਈ ਨਵੀਆਂ ਗੱਡੀਆਂ ਖਰੀਦੀਆਂ ਗਈਆਂ, ਇਸ ਦੇ ਵੇਰਵੇ ਮੰਗ ਲਏ ਗਏ ਨੇ। ਕਿਉਂਕਿ ਇਸ ਮਸਲੇ ਦੇ ਵਿੱਚ ਨੋਟਿਸ ਲਿਆ ਗਿਆ ਸਖਤੀ ਦੇ ਨਾਲ ਹਾਈ ਕੋਰਟ ਦੇ ਜੱਜ ਸਾਹਿਬ ਵੱਲੋਂ, ਸੰਦੀਪ ਮੌਦਗਿਲ ਵੱਲੋਂ, ਕਿ ਇਸ ਮਾਮਲੇ ਦੇ ਵਿੱਚ ਕਿ ਸਰਕਾਰ ਕੋਲ ਇਸ਼ਤਿਹਾਰ ਦੇਣ ਲਈ ਤੇ ਪੈਸੇ ਨੇ, ਪਰ ਅਜਿਹੇ ਉਪਕਰਨਾਂ ਦੇ ਉੱਤੇ ਜਿੱਥੇ ਸਿਸਟਮ ਨੂੰ ਚਲਾਉਣਾ ਹੈ, ਪੈਸੇ ਕਿਉਂ ਨਹੀਂ? ਜਦੋਂ ਇਹ ਕਿਉਂ ਦਾ ਸਵਾਲ ਸਾਹਮਣੇ ਆਇਆ ਤੇ ਇਸੇ ਕਰਕੇ ਮੁੱਖ ਸਕੱਤਰ ਤੋਂ ਰਿਪੋਰਟ ਤਲਬ ਕੀਤੀ ਗਈ ਹੈ ਔਰ ਸਰਕਾਰ ਨੂੰ 4 ਹਫ਼ਤਿਆਂ ਦਾ, ਯਾਨੀ ਕਿ 1 ਮਹੀਨੇ ਦਾ ਲਗਭਗ ਸਮਾਂ ਦੇ ਦਿੱਤਾ ਗਿਆ ਹੈ। 11 ਮਾਰਚ ਨੂੰ ਜਦੋਂ ਸੁਣਵਾਈ ਹੋਣੀ ਹੈ ਇਸ ਕੇਸ ਦੀ, ਤਾਂ 3 ਦਿਨ ਪਹਿਲਾਂ ਹਾਈ ਕੋਰਟ ਦੇ ਰਜਿਸਟਰਾਰ ਨੂੰ ਇਹ ਫਾਈਲ ਜਿਹੜੀ ਰਿਪੋਰਟ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਤੇ ਨਾਲ ਹੀ ਪਟੀਸ਼ਨ ਕਰਤਾ ਦੇ ਵਕੀਲ ਨੂੰ ਵੀ ਇੱਕ ਕਾਪੀ ਭੇਜਣ ਲਈ ਆਖਿਆ ਗਿਆ। ਹੁਣ 11 ਮਾਰਚ ਦਾ ਦਿਨ ਦੇਖਣ ਵਾਲਾ ਹੋਵੇਗਾ, ਜਿਸ ਦਿਨ ਇਸ ਕੇਸ ਨੂੰ ਲੈ ਕੇ ਸੁਣਵਾਈ ਹੋਣੀ ਹੈ, ਕਿ ਸਰਕਾਰੀ ਇਸ਼ਤਿਹਾਰਾਂ ਦੇ ਉੱਤੇ ਇਸ ਸਮੇਂ ਦੇ ਦੌਰਾਨ 1 ਅਪ੍ਰੈਲ 2024 ਤੋਂ 20 ਜਨਵਰੀ 2025 ਤੱਕ ਹੀ ਸਰਕਾਰ ਨੇ ਇਸ਼ਤਿਹਾਰਾਂ ਤੇ ਕਿੰਨੇ ਪੈਸੇ ਖਰਚੇ ਨੇ। ਜਿਹੜੇ ਜਵਾਬ ਹੁਣ ਆਰਟੀਆਈ 'ਚ ਕਦੇ ਨਹੀਂ ਸੀ ਮਿਲਦੇ, ਹੁਣ ਸ਼ਾਇਦ ਹਾਈ ਕੋਰਟ ਦੀ ਇਸ ਜਵਾਬ ਤਲਬੀ ਤੋਂ ਬਾਅਦ ਇਹ ਸਪਸ਼ਟ ਹੋ ਜਾਵੇਗਾ ਕਿ ਉਸ ਸਮੇਂ ਦੇ ਦੌਰਾਨ ਕਿੰਨੇ ਇਸ਼ਤਿਹਾਰ ਦਿੱਤੇ ਗਏ ਤੇ ਬਾਕੀ ਉਸ ਤੋਂ ਪਹਿਲਾਂ ਸਰਕਾਰ ਨੇ ਕਿੰਨੇ ਦਿੱਤੇ। ਇੱਕ ਸਹਿਜੇ ਅੰਦਾਜ਼ਾ ਲਾਉਣਾ ਸੁਭਾਵਿਕ ਜਿਹੀ ਗੱਲ ਹੈ ਕਿ ਸੌਖਾ ਹੋ ਜਾਵੇਗਾ ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਆਲੋਚਨਾ ਕਰਨੀ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਵੀ ਹੋ ਸਕਦਾ ਜਦੋਂ ਇਹ ਅੰਕੜੇ ਸਾਹਮਣੇ ਆਉਣਗੇ ਤਾਂ ਸੱਤਾ ਧਿਰ ਨੂੰ ਜ਼ਰੂਰ ਘੇਰਨ ਤੇ ਸਵਾਲ ਕਰਨ। ਆਰਟੀਆਈ ਕਾਰਕੁਨ ਜਿਨ੍ਹਾਂ ਨੂੰ ਜਵਾਬ ਨਹੀਂ ਸੀ ਅੱਜ ਤੱਕ ਮਿਲਿਆ, ਉਹ ਹਾਈ ਕੋਰਟ ਦੇ ਇਸ ਕਦਮ ਨੂੰ ਲੈ ਕੇ ਜਾਂ ਇਸ ਸਖਤੀ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਖੁਸ਼ ਹੋ ਰਹੇ ਹੋਣਗੇ ਜਾਂ ਰਾਹਤ ਮਹਿਸੂਸ ਕਰ ਰਹੇ ਹੋਣਗੇ ਕਿ ਚਲੋ ਘੱਟੋ ਘੱਟ ਆਰਟੀਆਈ ਐਕਟ ਦੇ ਰਾਹੀਂ ਸਾਨੂੰ ਜਾਣਕਾਰੀ ਨਹੀਂ ਦਿੱਤੀ ਗਈ, ਪਰ ਹਾਈ ਕੋਰਟ ਨੇ ਜਵਾਬ ਤਲਬੀ ਤੈਅ ਕਰ ਲਈ ਹੈ ਤੇ ਮੁੱਖ ਸਕੱਤਰ ਨੇ ਭਰੋਸਾ ਦਿਵਾਇਆ ਕਿ ਸਮਾਂ ਦਿਓ ਤੇ ਅਸੀਂ ਇਹ ਵੇਰਵੇ ਤੁਹਾਡੇ ਨਾਲ ਸਾਂਝੇ ਕਰ ਦੇਵਾਂਗੇ। ਤਾਂ ਇਸ ਤਰ੍ਹਾਂ ਪੰਜਾਬ ਸਰਕਾਰ ਇੱਕ ਨਿਯਮਤ ਪਟੀਸ਼ਨ ਦੇ ਆਧਾਰ ਦੇ ਉੱਤੇ ਕਸੂਤੀ ਫਸਦੀ ਦਿਖਾਈ ਦੇ ਰਹੀ ਹੈ। ਤਾਂ ਇਹ ਵੇਰਵੇ ਜਿਹੜੇ ਨਹੀਂ ਸੀ ਪਹਿਲਾਂ ਸਾਂਝੇ ਕੀਤੇ ਗਏ, ਹੁਣ ਉਹ ਵੇਰਵੇ ਸਾਂਝੇ ਕਰਨੇ ਪੈਣਗੇ ਲਾਜ਼ਮੀ ਤੌਰ ਤੇ, ਕਿਉਂਕਿ ਹਾਈ ਕੋਰਟ ਦਾ ਸਖਤ ਹੁਕਮ ਹੈ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।